ਮੁੰਡੇ ਅਹਿਮਦਗੜ ਦੇ ਵੈਲਫੇਅਰ ਕਲੱਬ, ਜੋ ਕਿ ਲਗਭਗ ਪਿਛਲੇ 10 ਸਾਲ ਤੋਂ ਸਮਾਜ ਸੇਵਾ ਦੇ ਖੇਤਰ ਵਿੱਚ ਆਪਣਾ ਵੱਡਮੁੱਲਾ ਯੋਗਦਾਨ ਪਾਉਂਦੀ ਆ ਰਹੀ ਹੈ ਅਤੇ ਲਗਾਤਾਰ ਹਰ ਮਹੀਨੇ ਜ਼ਰੂਰਤਮੰਦ ਪਰਿਵਾਰਾਂ ਨੂੰ ਰਾਸ਼ਨ ਮੁਹੱਈਆ ਕਰਵਾਉਂਦੀ ਹੈ। ਇਸ ਸੰਸਥਾ ਵੱਲੋਂ 28 ਦਸੰਬਰ ਦਿਨ ਐਤਵਾਰ ਨੂੰ 117ਵਾਂ ਰਾਸ਼ਨ ਵੰਡ ਸਮਾਰੋਹ ਮਾਤਾ ਗੁਜਰ ਕੌਰ ਜੀ ਅਤੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਕੀਤਾ ਗਿਆ। ਇਹ ਸਮਾਗਮ ਮੁੰਡੇ ਅਹਿਮਦਗੜ ਦੇ ਵੈਲਫੇਅਰ ਕਲੱਬ ਵੱਲੋਂ ਪ੍ਰਧਾਨ ਰਕੇਸ਼ ਗਰਗ ਦੀ ਅਗਵਾਈ ਹੇਠ ਅਗਰਵਾਲ ਧਰਮਸ਼ਾਲਾ ਅਹਿਮਦਗੜ੍ਹ ਵਿਖੇ ਕਰਵਾਇਆ ਗਿਆ। ਸਮਾਗਮ ਦੌਰਾਨ ਅੰਤਰਰਾਸ਼ਟਰੀ ਪਾਵਰ ਲਿਫਟਰ ਅਲੀ ਅਕਬਰ ਥਿੰਦ ਅਤੇ ਬਲਜੋਤ ਸਿੰਘ ਮੁੱਖ ਮਹਿਮਾਨ ਦੇ ਰੂਪ ਵਿੱਚ ਪੁੱਜੇ। ਇਸ ਰਾਸ਼ਨ ਵੰਡ ਸਮਾਰੋਹ ਵਿੱਚ ਜ਼ਰੂਰਤਮੰਦ ਪਰਿਵਾਰਾਂ ਨੂੰ ਰਾਸ਼ਨ ਵੰਡਿਆ ਗਿਆ।
ਸਤਿਕਾਰਯੋਗ ਪ੍ਰਧਾਨ ਜੀ, ਕਲੱਬ ਮੈਂਬਰ ਅਤੇ ਬਾਹਰੋਂ ਆਏ ਪਤਵੰਤੇ ਸੱਜਣੋ, ਤੁਹਾਨੂੰ ਅੱਜ ਇੱਥੇ 117ਵੇਂ ਰਾਸ਼ਨ ਵੰਡ ਸਮਾਰੋਹ ਤੇ ਆਇਆਂ ਨੂੰ ਜੀ ਆਇਆਂ ਆਖਦੇ ਹਾਂ। ਅਤੇ ਇਹ ਜੋ ਸਮਾਗਮ ਹੈ 117ਵਾਂ ਰਾਸ਼ਨ ਵੰਡ ਸਮਾਰੋਹ, ਇਹ ਮਾਤਾ ਗੁਜਰ ਕੌਰ ਅਤੇ ਸਾਹਿਬਜ਼ਾਦਿਆਂ ਦੇ ਸ਼ਹਾਦਤ ਨੂੰ ਸਮਰਪਿਤ ਹੈ। ਔਰ ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ, ਵੱਡੇ ਸਾਹਿਬਜ਼ਾਦਿਆਂ ਨੇ ਕਿਸ ਤਰ੍ਹਾਂ ਚਮਕੌਰ ਦੇ ਵਿੱਚ ਜ਼ੁਲਮ ਦਾ ਟਾਕਰਾ ਕਰਦੇ ਹੋਏ ਸ਼ਹੀਦੀਆਂ ਪਾਈਆਂ ਅਤੇ ਛੋਟੇ ਸਾਹਿਬਜ਼ਾਦਿਆਂ ਨੇ ਜ਼ੁਲਮ ਦਾ ਟਾਕਰਾ ਕਰਦੇ ਹੋਏ ਨੀਹਾਂ ਵਿੱਚ ਚਿਣ ਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਇਸ ਤਰ੍ਹਾਂ ਉਹਨਾਂ ਨੂੰ ਸਾਰਿਆਂ ਨੂੰ ਹੀ ਆਪਾਂ ਅੱਜ ਰਲ ਮਿਲ ਕੇ ਕੋਟਾਨ ਕੋਟ ਪ੍ਰਣਾਮ ਕਰਦੇ ਹਾਂ। ਉਹਨਾਂ ਸ਼ਹੀਦਾਂ ਨੂੰ ਸਾਰਿਆਂ ਵੱਲੋਂ ਆਪਣਾ ਕੋਟਾਨ ਕੋਟ ਪ੍ਰਣਾਮ। ਅਤੇ ਇਸ ਤੋਂ ਬਾਅਦ ਸਰ ਮੇਜਰ ਸਿੰਘ ਜੀ ਤੁਹਾਨੂੰ ਇਸ ਬਾਰੇ ਚਾਨਣਾ ਪਾਉਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਜਸਵੀਰ ਸਿੰਘ ਨੇ ਦੱਸਿਆ ਹੈ ਕਿ ਇਹ 117ਵਾਂ ਰਾਸ਼ਨ ਵੰਡ ਆਪਾਂ ਮਾਤਾ ਗੁਜਰ ਕੌਰ ਅਤੇ ਚਾਰ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ ਕਰ ਰਹੇ ਹਾਂ। ਇਹ ਕਲੱਬ ਹਮੇਸ਼ਾ 25 ਪਰਿਵਾਰਾਂ ਨੂੰ ਰਾਸ਼ਨ ਵੰਡ ਪ੍ਰੋਵਾਈਡ ਕਰਦਾ ਹੈ ਅਤੇ ਲੋੜ ਪੈਣ ਤੇ ਸਿਲਾਈ ਮਸ਼ੀਨਾਂ, ਵੀਲ ਚੇਅਰ ਅਤੇ ਹੋਰ ਕਈ ਪ੍ਰਕਾਰ ਦੀ ਸਮੱਗਰੀ ਮੁਹੱਈਆ ਪ੍ਰਦਾਨ ਜਿਹੜਾ ਹੈ ਕਰਦਾ ਰਹਿੰਦਾ ਹੈ। ਤੇ ਇਸ ਵਾਰ ਇਸ ਕਲੱਬ ਨੇ ਫੈਸਲਾ ਕੀਤਾ ਹੈ ਕਿ ਇਹ 117ਵਾਂ ਰਾਸ਼ਨ ਵੰਡ ਮਾਤਾ ਗੁਜਰ ਕੌਰ ਅਤੇ ਚਾਰ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ ਕਰਾਂਗੇ। ਸੋ ਸਾਰੇ ਕਲੱਬ ਨੇ ਫੈਸਲਾ ਕਰਕੇ ਇਹ ਫੈਸਲਾ ਲਿਆ ਸੀ, ਤਾਂ ਅਸੀਂ ਇਹ 117ਵਾਂ ਰਾਸ਼ਨ ਵੰਡ ਮਾਤਾ ਗੁਜਰ ਕੌਰ ਅਤੇ ਚਾਰ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ ਕਰ ਰਹੇ ਹਾਂ। ਧੰਨਵਾਦ।
ਹਾਂਜੀ, ਸਾਰਿਆਂ ਨੂੰ ਰਾਮ ਰਾਮ ਜੀ, ਸਤਿ ਸ੍ਰੀ ਅਕਾਲ ਜੀ। ਅੱਜ ਜਿਵੇਂ ਸਾਡੇ ਮੇਜਰ ਸਰ ਤੇ ਜਸਵੀਰ ਸਿੰਘ ਜੀ ਨੇ ਦੱਸਿਆ, ਅੱਜ ਦਾ ਜੋ 117ਵਾਂ ਰਾਸ਼ਨ ਵੰਡ ਆ, ਉਹ ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰ ਕੌਰ ਜੀ ਨੂੰ ਸਮਰਪਿਤ ਹੈਗਾ। ਤੇ ਇਹ ਜੋ ਹਫਤਾ ਹੈਗਾ ਦਸੰਬਰ ਦਾ, ਉਹ ਆਪਾਂ ਸਾਰੇ ਜਣੇ ਹੀ ਸੋਗ ਦਾ ਹਫਤਾ ਮਨਾਉਂਦੇ ਆ। ਇਸ ਕਰਕੇ ਅਸੀਂ ਇਸ ਰਾਸ਼ਨ ਵੰਡ ਤੇ ਕੋਈ ਬਹੁਤਾ ਨਹੀਂ ਕੀਤਾ, ਸਿਰਫ ਪਰਿਵਾਰ ਬੁਲਾਏ ਨੇ ਤੇ ਰਾਸ਼ਨ ਵੰਡਣਾ ਗਾ। ਤੇ ਇਸ ਰਾਸ਼ਨ ਵੰਡ ਦੇ ਵਿੱਚ ਵੀ ਅੱਜ ਅਸੀਂ ਕੋਟੀਆਂ ਭੈਣਾਂ ਨੂੰ ਨਵੀਆਂ ਦੇ ਰਹੇ ਹਾਂ, ਤੇ ਨਾਲ ਉਹਨਾਂ ਦੇ ਸ਼ਹਿਦ ਆ, ਸ਼ੈਂਪੂ ਆਗਾ ਤੇ ਇਹ ਚੀਜ਼ਾਂ ਵੀ ਨਾਲ ਰਾਸ਼ਨ ਦੇ ਸਮਾਨ ਤਾਂ ਹੈਗੇ ਹੀ ਆ, ਜਿਹੜੀਆਂ ਸਾਡੀਆਂ 16, 17, 18 ਆਈਟਮਾਂ ਹੁੰਦੀਆਂ ਨੇ, ਉਹਦੇ ਨਾਲ ਇਹ ਚੀਜ਼ਾਂ ਵੀ ਪਰਿਵਾਰ ਨੂੰ ਹਰੇਕ ਮਹੀਨੇ ਬਦਲਵੀਆਂ ਚੀਜ਼ਾਂ ਅਸੀਂ ਪਾਉਂਦੇ ਰਹਿੰਦੇ ਹਾਂ, ਉਹ ਦੇਣ ਲੱਗੇ ਹਾਂ। ਤੇ ਪ੍ਰਮਾਤਮਾ ਅੱਗੇ ਬੇਨਤੀ ਆ ਵੀ ਹੈ ਨਾ, ਪ੍ਰਮਾਤਮਾ ਸਭ ਦੇ ਵਿਹੜਿਆਂ 'ਚ ਖੁਸ਼ੀਆਂ ਰੱਖੇ, ਤੰਦਰੁਸਤੀਆਂ ਰੱਖੇ ਤੇ ਇਸੇ ਤਰ੍ਹਾਂ ਹੀ ਸਾਡੀ ਟੀਮ ਨੂੰ ਹੌਸਲਾ ਅਫਜ਼ਾਈ ਕਰਦਾ ਰਹੇ ਵੀ ਅਸੀਂ ਇਸੇ ਤਰ੍ਹਾਂ ਨੇਕ ਕੰਮ ਕਰਦੇ ਰਹੀਏ, ਕਿਉਂਕਿ ਸਾਡੀ ਟੀਮ ਮੁੰਡੇ ਅਹਿਮਦਗੜ੍ਹ ਦੀ ਇਕੱਲੀ ਰਾਸ਼ਨ ਵੰਡ ਨਹੀਂ ਕਰਦੀ, ਉਸ ਦੇ ਨਾਲ ਟਰਾਈਸਾਈਕਲ, ਵੀਲ ਚੇਅਰਾਂ, ਸਿਲਾਈ ਮਸ਼ੀਨਾਂ ਉਹ ਵੀ ਦਿੰਦੀ ਆ। ਹੁਣ ਵੀ ਇੱਕ ਛੇਤੀ ਅਸੀਂ ਇਹ ਚੀਜ਼ ਦੇਵਾਂਗੇ, ਕਿਉਂਕਿ ਪਿੱਛੇ ਅਪ੍ਰੈਲ ਦੇ ਵਿੱਚ ਅਸੀਂ ਰਜਿਸਟ੍ਰੇਸ਼ਨ ਕੀਤੀ ਸੀ, ਜਿਸ ਦੇ ਵਿੱਚ ਕਿ ਲਗਭਗ 30 ਲੱਖ ਰੁਪਏ ਦਾ ਸਮਾਨ ਹੋਇਆ ਸੀ ਸਰਕਾਰ ਨਾਲ ਮਿਲ ਕੇ, ਤੇ ਉਹ ਅਸੀਂ ਐਮਪੀ ਕੋਟੇ 'ਚੋਂ ਵੀ ਆਉਣਾ ਗਾ ਤੇ ਉਹ ਸਾਰਾ ਸਮਾਨ ਜਲਦੀ ਅਸੀਂ ਜਿਨ੍ਹਾਂ ਦਾ ਰਜਿਸਟ੍ਰੇਸ਼ਨ ਹੋਈ ਆ ਉਹਨਾਂ ਨੂੰ ਪ੍ਰੋਵਾਈਡ ਕਰਾਵਾਂਗੇ। ਤੇ ਹੋਰ ਵੀ ਜਿਵੇਂ ਕਿਸੇ ਵੀ ਲੋੜ ਪੈਂਦੀ ਆ ਪ੍ਰਸ਼ਾਸਨ ਨੂੰ, ਉੱਥੇ ਵੀ ਹੈਲਪ ਕਰੀਦੀ ਆ, ਤੇ ਕਿਸੇ ਹੋਰ ਮਕਾਨ ਬਣਾਉਣਾ ਜਾਂ ਕਿਸੇ ਨੂੰ ਦਵਾਈਆਂ ਲੈ ਕੇ ਦੇਣੀਆਂ ਨੇ ਜਾਂ ਕਿਸੇ ਨੂੰ ਪੜ੍ਹਾਈ ਦੇ ਵਿੱਚ ਮਦਦ ਚਾਹੀਦੀ ਆ, ਉਹ ਵੀ ਟੀਮ ਵੱਲੋਂ ਕੀਤੀ ਜਾਂਦੀ ਆ ਤੇ ਹਮੇਸ਼ਾ ਕਰਦੇ ਰਹਾਂਗੇ। ਧੰਨਵਾਦ ਜੀ।